ਧਰਤੀ ਦੀਆਂ ਦੋ ਵਿਸ਼ਾਲ ਪਲੇਟਾਂ ਨੇ ਇੱਕ ਪੂਰੇ ਸਮੁੰਦਰ ਨੂੰ ਖਤਮ ਕਰਕੇ ਦੁਨੀਆ ਦੀ ਸਭ ਤੋਂ ਉੱਚੀ ਪਰਬਤ ਲੜੀ ਨੂੰ ਕਿਵੇਂ ਜਨਮ ਦਿੱਤਾ? ਤਾਂ ਫਿਰ ਹਿਮਾਲਿਆ ਦੇ ਇਸ ਵਿਸ਼ਾਲ ਪਰਿਵਾਰ ਦੇ ਮੁੱਖ ਮੈਂਬਰ ਕੌਣ ਹਨ ਅਤੇ ਉਹਨਾਂ ਵਿੱਚ ਕੀ ਅੰਤਰ ਹੈ? ਹਿਮਾਲਿਆ ਨੂੰ ਉੱਤਰੀ ਅਤੇ ਦੱਖਣੀ ਧਰੁਵਾਂ ਤੋਂ ਬਾਅਦ ਧਰਤੀ ਦਾ ਤੀਜਾ ਧਰੁਵ ਕਿਉਂ ਕਿਹਾ ਜਾਂਦਾ ਹੈ ਅਤੇ ਇਸ ਦੇ ਪਿਘਲਣ ਨਾਲ ਅਰਬਾਂ ਲੋਕਾਂ ਦੀ ਜ਼ਿੰਦਗੀ ਕਿਵੇਂ ਖਤਰੇ ਵਿੱਚ ਪੈ ਸਕਦੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ Punjabi FactoPedia ਚੈਨਲ ਤੇ। ਮੈਂ ਹਾਂ ਵੀਰਪਾਲ ਕੌਰ। ਜਦੋਂ ਅਸੀਂ ਦੁਨੀਆ ਦੇ ਸਭ ਤੋਂ ਉੱਚੇ ਸਥਾਨ ਬਾਰੇ ਸੋਚਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਇੱਕ ਹੀ ਨਾਮ ਆਉਂਦਾ ਹੈ, ਹਿਮਾਲਿਆ। ਇਹ ਸਿਰਫ ਇੱਕ ਵਾਕ ਨਹੀਂ, ਬਲਕਿ ਧਰਤੀ ਤੇ ਕੁਦਰਤ ਦੀ ਸਭ ਤੋਂ ਸ਼ਾਨਦਾਰ ਅਤੇ ਸ਼ਕਤੀਸ਼ਾਲੀ ਰਚਨਾ ਦਾ ਬਿਆਨ ਹੈ। ਇਹ ਬਰਫ਼ ਨਾਲ ਢਕੀਆਂ ਹੋਈਆਂ ਚੋਟੀਆਂ ਦਾ ਇੱਕ ਵਿਸ਼ਾਲ ਸਮੂਹ ਹੈ, ਜੋ ਏਸ਼ੀਆ ਦੇ ਨਕਸ਼ੇ ਤੇ ਇੱਕ ਚਿੱਟੀ ਕੰਧ ਵਾਂਗ ਫੈਲਿਆ ਹੋਇਆ ਹੈ। ਪਰ ਕੀ ਤੁਸੀਂ ਕਦੇ ਇਸ ਦੀ ਵਿਸ਼ਾਲਤਾ ਦਾ ਅਸਲ ਅੰਦਾਜ਼ਾ ਲਗਾਇਆ ਹੈ? ਇਸ ਨੂੰ ਇਸ ਤਰ੍ਹਾਂ ਸਮਝੋ, ਦੱਖਣੀ ਅਮਰੀਕਾ ਵਿੱਚ ਐਂਡੀਜ਼ ਪਰਬਤ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਕੋਨਕਾਗੁਆ, ਜੋ ਕਿ ਹਿਮਾਲਿਆ ਤੋਂ ਬਾਹਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਹੈ, ਜਿਸ ਦੀ ਉਚਾਈ ਛੇ ਹਜ਼ਾਰ ਨੌ ਸੌ ਬਾਹਠ ਮੀਟਰ ਹੈ। ਹੁਣ ਕਲਪਨਾ ਕਰੋ ਕਿ ਹਿਮਾਲਿਆ ਵਿੱਚ ਸੈਂਕੜੇ ਅਜਿਹੀਆਂ ਚੋਟੀਆਂ ਹਨ ਜੋ ਸੱਤ ਹਜ਼ਾਰ ਮੀਟਰ ਤੋਂ ਵੀ ਉੱਚੀਆਂ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਮਹਾਨ ਪਰਬਤ ਲੜੀ ਦੇ ਰਾਜ਼ਾਂ ਨੂੰ ਖੋਲ੍ਹਾਂਗੇ। ਅਸੀਂ ਜਾਣਾਂਗੇ ਕਿ ਇਹ ਕਿਵੇਂ ਬਣੀ, ਇਸ ਦੇ ਵੱਖ-ਵੱਖ ਹਿੱਸੇ ਕਿਹੜੇ ਹਨ ਅਤੇ ਇਹ ਸਾਡੇ ਗ੍ਰਹਿ ਅਤੇ ਇਸ 'ਤੇ ਰਹਿਣ ਵਾਲੇ ਅਰਬਾਂ ਲੋਕਾਂ ਲਈ ਇੰਨੀ ਮਹੱਤਵਪੂਰਨ ਕਿਉਂ ਹੈ। ਹਿਮਾਲਿਆ ਦੀ ਕਹਾਣੀ ਅੱਜ ਤੋਂ ਲਗਭਗ ਪੰਜ ਕਰੋੜ ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। ਉਸ ਸਮੇਂ ਦੁਨੀਆ ਦਾ ਨਕਸ਼ਾ ਬਿਲਕੁਲ ਵੱਖਰਾ ਸੀ। ਭਾਰਤ ਇੱਕ ਵੱਡਾ ਟਾਪੂ ਸੀ, ਇੱਕ ਵੱਖਰਾ ਮਹਾਂਦੀਪ ਜੋ ਦੱਖਣੀ ਗੋਲਾਰਧ ਵਿੱਚ ਸਥਿਤ ਸੀ। ਇਹ ਹੌਲੀ-ਹੌਲੀ ਉੱਤਰ ਵੱਲ ਏਸ਼ੀਆਈ ਮਹਾਂਦੀਪ ਵੱਲ ਵਧ ਰਿਹਾ ਸੀ। ਭਾਰਤ ਅਤੇ ਏਸ਼ੀਆ ਦੇ ਵਿਚਕਾਰ ਇੱਕ ਵਿਸ਼ਾਲ ਅਤੇ ਗਰਮ ਸਮੁੰਦਰ ਸੀ, ਜਿਸ ਨੂੰ ਟੈਥਿਸ ਸਾਗਰ ਕਿਹਾ ਜਾਂਦਾ ਹੈ। ਧਰਤੀ ਦੀਆਂ ਦੋ ਵਿਸ਼ਾਲ ਪਲੇਟਾਂ ਦੀ ਟੱਕਰ ਨੇ ਇੱਕ ਪੂਰੇ ਸਮੁੰਦਰ ਨੂੰ ਖਤਮ ਕਰਕੇ ਦੁਨੀਆ ਦੀ ਸਭ ਤੋਂ ਉੱਚੀ ਪਰਬਤ ਲੜੀ ਨੂੰ ਕਿਵੇਂ ਜਨਮ ਦਿੱਤਾ? ਇਸ ਦਾ ਜਵਾਬ ਪਲੇਟ ਟੈਕਟੋਨਿਕਸ ਦੇ ਸਿਧਾਂਤ ਵਿੱਚ ਹੈ। ਧਰਤੀ ਦੀ ਉੱਪਰਲੀ ਪਰਤ ਕਈ ਵੱਡੀਆਂ ਪਲੇਟਾਂ ਵਿੱਚ ਵੰਡੀ ਹੋਈ ਹੈ, ਜੋ ਲਗਾਤਾਰ ਹਿਲਜੁਲ ਕਰਦੀਆਂ ਰਹਿੰਦੀਆਂ ਹਨ। ਭਾਰਤੀ ਪਲੇਟ ਲਗਭਗ ਪੰਦਰਾਂ ਸੈਂਟੀਮੀਟਰ ਪ੍ਰਤੀ ਸਾਲ ਦੀ ਰਫ਼ਤਾਰ ਨਾਲ ਯੂਰੇਸ਼ੀਅਨ ਪਲੇਟ ਵੱਲ ਵਧ ਰਹੀ ਸੀ, ਜੋ ਕਿ ਬਹੁਤ ਤੇਜ਼ ਰਫ਼ਤਾਰ ਹੈ। ਜਦੋਂ ਇਹ ਦੋ ਮਹਾਂਦੀਪੀ ਪਲੇਟਾਂ ਆਪਸ ਵਿੱਚ ਟਕਰਾਈਆਂ, ਤਾਂ ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵਾਂ ਵਿੱਚੋਂ ਕੋਈ ਵੀ ਪਲੇਟ ਦੂਜੀ ਦੇ ਹੇਠਾਂ ਨਹੀਂ ਜਾ ਸਕੀ। ਇਸ ਦੀ ਬਜਾਏ ਟੈਥਿਸ ਸਾਗਰ ਦੇ ਤਲ 'ਤੇ ਜਮ੍ਹਾਂ ਹੋਈਆਂ ਨਰਮ ਤਲਛਟੀ ਚੱਟਾਨਾਂ ਦੋਵਾਂ ਪਲੇਟਾਂ ਦੇ ਦਬਾਅ ਕਾਰਨ ਇੱਕ ਕੱਪੜੇ ਵਾਂਗ ਸੁੰਗੜਨ ਅਤੇ ਉੱਪਰ ਉੱਠਣ ਲੱਗੀਆਂ। ਕਰੋੜਾਂ ਸਾਲਾਂ ਤੱਕ ਚੱਲੀ ਇਸ ਪ੍ਰਕਿਰਿਆ ਨੇ ਹੌਲੀ-ਹੌਲੀ ਚੱਟਾਨਾਂ ਨੂੰ ਉੱਚਾ ਚੁੱਕਿਆ ਅਤੇ ਇਸ ਤਰ੍ਹਾਂ ਹਿਮਾਲਿਆ ਪਰਬਤ ਲੜੀ ਦਾ ਜਨਮ ਹੋਇਆ। ਇਹ ਪ੍ਰਕਿਰਿਆ ਅੱਜ ਵੀ ਜਾਰੀ ਹੈ। ਭਾਰਤੀ ਪਲੇਟ ਅਜੇ ਵੀ ਯੂਰੇਸ਼ੀਅਨ ਪਲੇਟ ਨੂੰ ਧੱਕਾ ਦੇ ਰਹੀ ਹੈ, ਜਿਸ ਕਾਰਨ ਹਿਮਾਲਿਆ ਅੱਜ ਵੀ ਹਰ ਸਾਲ ਲਗਭਗ ਪੰਜ ਮਿਲੀਮੀਟਰ ਦੀ ਦਰ ਨਾਲ ਉੱਚਾ ਹੋ ਰਿਹਾ ਹੈ।
ਇਸੇ ਕਰਕੇ ਹਿਮਾਲਿਆ ਨੂੰ ਦੁਨੀਆ ਦੀ ਸਭ ਤੋਂ ਨੌਜਵਾਨ ਪਰਬਤ ਲੜੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ ਅਤੇ ਇਸ ਖੇਤਰ ਵਿੱਚ ਅਕਸਰ ਭੂਚਾਲ ਆਉਂਦੇ ਰਹਿੰਦੇ ਹਨ। ਜਦੋਂ ਅਸੀਂ ਹਿਮਾਲਿਆ ਸ਼ਬਦ ਸੁਣਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਆਮ ਤੌਰ 'ਤੇ mount Everest ਵਾਲੀ ਇੱਕੋ ਲੰਬੀ ਪਰਬਤ ਲੜੀ ਆਉਂਦੀ ਹੈ। ਪਰ ਅਸਲੀਅਤ ਵਿੱਚ ਇਹ ਇਸ ਤੋਂ ਕਿਤੇ ਵੱਡਾ ਅਤੇ ਗੁੰਝਲਦਾਰ ਸਿਸਟਮ ਹੈ। ਇਹ ਪਹਾੜਾਂ ਦਾ ਇੱਕ ਪੂਰਾ ਪਰਿਵਾਰ ਹੈ। ਤਾਂ ਫਿਰ ਹਿਮਾਲਿਆ ਦੇ ਇਸ ਵਿਸ਼ਾਲ ਪਰਿਵਾਰ ਦੇ ਮੁੱਖ ਮੈਂਬਰ ਕੌਣ ਹਨ ਅਤੇ ਉਹਨਾਂ ਵਿੱਚ ਕੀ ਅੰਤਰ ਹੈ? ਸਭ ਤੋਂ ਪਹਿਲਾਂ ਹਿਮਾਲਿਆ ਪ੍ਰੌਪਰ ਹੈ, ਜੋ ਕਿ ਚੌਵੀ ਸੌ ਕਿਲੋਮੀਟਰ ਲੰਬੀ ਇੱਕ ਵਿਸ਼ਾਲ ਚਾਪ ਹੈ, ਜੋ ਪੱਛਮ ਵਿੱਚ ਨੰਗਾ ਪਰਬਤ ਤੋਂ ਪੂਰਬ ਵਿੱਚ ਨਾਮਚਾ ਬਾਰਵਾ ਤੱਕ ਫੈਲੀ ਹੋਈ ਹੈ। ਇਸੇ ਲੜੀ ਵਿੱਚ ਦੁਨੀਆ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਸ਼ਾਮਲ ਹਨ, ਜਿਵੇਂ ਕਿ mount Everest, ਕੰਚਨਜੰਗਾ, ਮਕਾਲੂ ਅਤੇ ਅੰਨਪੂਰਨਾ। ਇਹ ਮੁੱਖ ਤੌਰ 'ਤੇ ਨੇਪਾਲ, ਭੂਟਾਨ ਅਤੇ ਭਾਰਤ ਦੇ ਉੱਤਰੀ ਰਾਜਾਂ ਵਿੱਚੋਂ ਲੰਘਦੀ ਹੈ। ਇਸ ਦੇ ਉੱਤਰ-ਪੱਛਮ ਵਿੱਚ ਕਾਰਾਕੋਰਮ ਪਰਬਤ ਲੜੀ ਹੈ। ਕਾਰਾਕੋਰਮ ਹਿਮਾਲਿਆ ਨਾਲੋਂ ਛੋਟਾ ਹੈ, ਪਰ ਬਹੁਤ ਜ਼ਿਆਦਾ ਉੱਚਾ ਨੀਵਾਂ ਅਤੇ ਬੇਰਹਿਮ ਮੰਨਿਆ ਜਾਂਦਾ ਹੈ। ਇਹ ਦੁਨੀਆ ਦੀ ਦੂਜੀ ਸਭ ਤੋਂ ਉੱਚੀ ਚੋਟੀ ਦਾ ਘਰ ਹੈ, ਜਿਸ ਨੂੰ ਐਵਰੈਸਟ ਨਾਲੋਂ ਵੀ ਵੱਧ ਖ਼ਤਰਨਾਕ ਮੰਨਿਆ ਜਾਂਦਾ ਹੈ। ਕਾਰਾਕੋਰਮ ਇਸ ਲਈ ਵੀ ਮਸ਼ਹੂਰ ਹੈ ਕਿਉਂਕਿ ਇੱਥੇ ਧਰੁਵੀ ਖੇਤਰਾਂ ਤੋਂ ਬਾਹਰ ਦੁਨੀਆ ਦੇ ਸਭ ਤੋਂ ਲੰਬੇ ਗਲੇਸ਼ੀਅਰ ਹਨ, ਜਿਵੇਂ ਕਿ ਸਿਆਚਿਨ, ਬਿਆਫੋ ਅਤੇ ਬਾਲਟੋਰੋ ਗਲੇਸ਼ੀਅਰ। ਫਿਰ ਹੋਰ ਪੱਛਮ ਵਿੱਚ ਅਫ਼ਗਾਨਿਸਤਾਨ ਅਤੇ ਪਾਕਿਸਤਾਨ ਵਿੱਚ ਫੈਲੀ ਹੋਈ ਹਿੰਦੂਕੁਸ਼ ਪਰਬਤ ਲੜੀ ਹੈ, ਜੋ ਸ਼ਾਇਦ ਇਸ ਦੇ ਖ਼ਤਰਨਾਕ ਦਰਿਆ ਕਾਰਨ ਪਿਆ। ਇਤਿਹਾਸਕ ਤੌਰ 'ਤੇ ਇਹ ਇੱਕ ਬਹੁਤ ਹੀ ਮਹੱਤਵਪੂਰਨ ਖੇਤਰ ਰਿਹਾ ਹੈ, ਜੋ ਮੱਧ ਏਸ਼ੀਆ ਅਤੇ ਦੱਖਣੀ ਏਸ਼ੀਆ ਦੇ ਵਿਚਕਾਰ ਇੱਕ ਕੁਦਰਤੀ ਰੁਕਾਵਟ ਅਤੇ ਵਪਾਰਕ ਮਾਰਗ ਦੋਵੇਂ ਰਿਹਾ ਹੈ। ਖੈਬਰ ਦਰਾ ਇਸੇ ਲੜੀ ਦਾ ਹਿੱਸਾ ਹੈ। ਇਸ ਲਈ ਇਹ ਤਿੰਨੇ ਮਿਲ ਕੇ ਇੱਕ ਵਿਸ਼ਾਲ ਪਹਾੜੀ ਪ੍ਰਣਾਲੀ ਬਣਾਉਂਦੇ ਹਨ, ਜੋ ਏਸ਼ੀਆ ਦੇ ਮੌਸਮ, ਸੱਭਿਆਚਾਰ ਅਤੇ ਜੀਵਨ ਨੂੰ ਡੂੰਘਾਈ ਨਾਲ ਪ੍ਰਭਾਵਿਤ ਕਰਦੀ ਹੈ। ਹਿਮਾਲਿਆ ਦੀ ਮਹੱਤਤਾ ਸਿਰਫ਼ ਇਸ ਦੀ ਉਚਾਈ ਅਤੇ ਭੂਗੋਲਿਕ ਵਿਸ਼ਾਲਤਾ ਤੱਕ ਹੀ ਸੀਮਤ ਨਹੀਂ ਹੈ। ਇਹ ਕਰੋੜਾਂ ਲੋਕਾਂ ਲਈ ਇੱਕ ਅਧਿਆਤਮਕ ਅਤੇ ਜੀਵਨਦਾਇਕ ਸਰੋਤ ਵੀ ਹੈ। ਹਿੰਦੂ ਧਰਮ ਵਿੱਚ ਇਸ ਨੂੰ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ ਹੈ, ਜਿੱਥੇ ਕੈਲਾਸ਼ ਪਰਬਤ ਭਗਵਾਨ ਸ਼ਿਵ ਦਾ ਘਰ ਹੈ। ਬੌਧ ਧਰਮ ਲਈ ਇਹ ਧਿਆਨ ਅਤੇ ਗਿਆਨ ਦਾ ਸਥਾਨ ਹੈ। ਸਿੱਖ ਧਰਮ ਵਿੱਚ ਸ੍ਰੀ ਹੇਮਕੁੰਟ ਸਾਹਿਬ ਵਰਗੇ ਪਵਿੱਤਰ ਅਸਥਾਨ ਇੱਥੇ ਸਥਿਤ ਹਨ। ਪਰ ਇਸ ਦੀ ਸਭ ਤੋਂ ਵੱਡੀ ਵਿਹਾਰਕ ਮਹੱਤਤਾ ਇਸ ਦੇ ਪਾਣੀ ਦੇ ਭੰਡਾਰਾਂ ਵਿੱਚ। ਹਿਮਾਲਿਆ ਨੂੰ ਉੱਤਰੀ ਅਤੇ ਦੱਖਣੀ ਧਰੁਵਾਂ ਤੋਂ ਬਾਅਦ ਧਰਤੀ ਦਾ ਤੀਜਾ ਧਰੁਵ ਕਿਉਂ ਕਿਹਾ ਜਾਂਦਾ ਹੈ ਅਤੇ ਇਸ ਦੇ ਪਿਘਲਣ ਨਾਲ ਅਰਬਾਂ ਲੋਕਾਂ ਦੀ ਜ਼ਿੰਦਗੀ ਕਿਵੇਂ ਖਤਰੇ ਵਿੱਚ ਪੈ ਸਕਦੀ ਹੈ? ਕਿਉਂਕਿ ਧਰੁਵੀ ਖੇਤਰਾਂ ਤੋਂ ਬਾਹਰ ਦੁਨੀਆ ਵਿੱਚ ਤਾਜ਼ੇ ਪਾਣੀ ਦਾ ਸਭ ਤੋਂ ਵੱਡਾ ਭੰਡਾਰ ਹਿਮਾਲਿਆ ਦੇ ਗਲੇਸ਼ੀਅਰਾਂ ਅਤੇ ਬਰਫ਼ ਦੇ ਰੂਪ ਵਿੱਚ ਜਮ੍ਹਾਂ ਹੈ। ਇਸੇ ਕਰਕੇ ਇਸ ਨੂੰ ਏਸ਼ੀਆ ਦਾ ਵਾਟਰ ਟਾਵਰ ਵੀ ਕਿਹਾ ਜਾਂਦਾ ਹੈ। ਇੱਥੋਂ ਦੁਨੀਆ ਦੀਆਂ ਕੁਝ ਸਭ ਤੋਂ ਵੱਡੀਆਂ ਅਤੇ ਮਹੱਤਵਪੂਰਨ ਨਦੀਆਂ ਨਿਕਲਦੀਆਂ ਹਨ, ਜਿਵੇਂ ਕਿ ਸਿੰਧ, ਗੰਗਾ, ਬ੍ਰਹਮਪੁੱਤਰ, ਯਾਂਗਤਜ਼ੇ ਅਤੇ ਮੇਕਾਂਗ। ਇਹ ਨਦੀਆਂ ਏਸ਼ੀਆ ਦੇ ਦਸ ਤੋਂ ਵੱਧ ਦੇਸ਼ਾਂ ਵਿੱਚੋਂ ਲੰਘਦੀਆਂ ਹਨ ਅਤੇ ਲਗਭਗ ਦੋ ਅਰਬ ਲੋਕਾਂ ਨੂੰ ਪੀਣ ਵਾਲਾ ਪਾਣੀ, ਸਿੰਚਾਈ ਲਈ ਪਾਣੀ ਅਤੇ ਭੋਜਨ ਪ੍ਰਦਾਨ ਕਰਦੀਆਂ ਹਨ। ਇਹ ਪੂਰੇ ਖੇਤਰ ਦੀ ਆਰਥਿਕਤਾ ਅਤੇ ਜੀਵਨ ਦਾ ਆਧਾਰ ਹਨ, ਪਰ ਅੱਜ ਜਲਵਾਯੂ ਪਰਿਵਰਤਨ ਕਾਰਨ ਇਹ ਤੀਜਾ ਧਰੁਵ ਖਤਰੇ ਵਿੱਚ ਹੈ। ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਹਨ, ਜਿਸ ਨਾਲ ਸ਼ੁਰੂ ਵਿੱਚ ਹੜ੍ਹਾਂ ਦਾ ਖਤਰਾ ਅਤੇ ਲੰਬੇ ਸਮੇਂ ਵਿੱਚ ਨਦੀਆਂ ਦੇ ਸੁੱਕਣ ਦਾ ਖਤਰਾ ਪੈਦਾ ਹੋ ਰਿਹਾ ਹੈ। ਹਿਮਾਲਿਆ ਦੀ ਸਿੱਧੇ ਤੌਰ 'ਤੇ ਏਸ਼ੀਆ ਦੇ ਭਵਿੱਖ ਨਾਲ ਜੁੜੀ ਹੋਈ ਹੈ। ਤਾਂ ਦੋਸਤੋ, ਹਿਮਾਲਿਆ ਸਿਰਫ ਪੱਥਰ ਅਤੇ ਬਰਫ਼ ਦਾ ਢੇਰ ਨਹੀਂ ਹੈ, ਇਹ ਧਰਤੀ ਦੀਆਂ ਸ਼ਕਤੀਆਂ ਦਾ ਇੱਕ ਜੀਵਤ ਪ੍ਰਮਾਣ ਹੈ, ਇੱਕ ਅਜਿਹਾ ਸਥਾਨ ਜਿੱਥੇ ਧਰਤੀ ਅੱਜ ਵੀ ਵਧ ਰਹੀ ਹੈ। ਇਹ ਪਹਾੜਾਂ ਦਾ ਇੱਕ ਵਿਸ਼ਾਲ ਪਰਿਵਾਰ ਹੈ, ਜਿਸ ਦੀ ਹਰ ਲੜੀ ਦੀ ਆਪਣੀ ਇੱਕ ਵੱਖਰੀ ਪਛਾਣ ਹੈ ਅਤੇ ਇਤਿਹਾਸ ਹੈ। ਇਹ ਇੱਕ ਅਧਿਆਤਮਕ ਕੇਂਦਰ ਹੈ ਜੋ ਕਰੋੜਾਂ ਲੋਕਾਂ ਨੂੰ ਸ਼ਾਂਤੀ ਅਤੇ ਪ੍ਰੇਰਨਾ ਦਿੰਦਾ ਹੈ, ਅਤੇ ਸਭ ਤੋਂ ਵੱਧ ਇਹ ਇੱਕ ਜੀਵਨਦਾਇਕ ਵਾਟਰ ਟਾਵਰ ਹੈ ਜਿਸ 'ਤੇ ਅਰਬਾਂ ਲੋਕਾਂ ਦਾ ਭਵਿੱਖ ਨਿਰਭਰ ਕਰਦਾ ਹੈ। ਇਸ ਦੀ ਵਿਸ਼ਾਲਤਾ ਸਾਨੂੰ ਸਾਡੀ ਛੋਟਾਈ ਦਾ ਅਹਿਸਾਸ ਕਰਾਉਂਦੀ ਹੈ ਅਤੇ ਇਸ ਦੀ ਸੁੰਦਰਤਾ ਸਾਨੂੰ ਕੁਦਰਤ ਦਾ ਸਤਿਕਾਰ ਕਰਨਾ ਸਿਖਾਉਂਦੀ ਹੈ। ਤੁਹਾਨੂੰ ਹਿਮਾਲਿਆ ਦੇ ਬਣਨ ਅਤੇ ਇਸ ਦੀ ਮਹੱਤਤਾ ਬਾਰੇ ਇਹ ਜਾਣਕਾਰੀ ਕਿਵੇਂ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਸਾਡੇ ਗ੍ਰਹਿ ਦੇ ਅਜਿਹੇ ਹੋਰ ਰਾਜ਼ਾਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਕੁਦਰਤ ਦਾ ਆਨੰਦ ਮਾਣੋ ਅਤੇ ਇਸ ਦੀ ਰੱਖਿਆ ਕਰੋ। ਧੰਨਵਾਦ।